ਮੌਸਮ ਦਾ ਕੋਈ ਵੀ ਪਤਾ ਨਹੀਂ ਚੱਲਦਾ ਕੈਨੇਡਾ 'ਚ। ਕੱਲ੍ਹ ਧੁੱਪ, ਅੱਜ ਬਾਰਿਸ਼, ਤੇ ਆ ਦੋ ਤਿੰਨ ਦਿਨ ਫੇਰ ਇਸ ਤਰ੍ਹਾਂ ਹੀ ਚੱਲੇਗਾ। ਦੇਖੋ ਕਿਵੇਂ ਬੱਦਲ ਹੋ ਰਹੇ ਆ, ਪੂਰਾ ਅੰਧੇਰਾ ਹੀ ਹੋ ਜਾਂਦਾ ਬਹੁਤ ਜਲਦੀ। ਤੇ ਬੱਸ ਸਟਾਪ ਤੇ ਆ ਗਏ ਆ, ਤੇ ਬੱਸਾਂ ਦਾ ਵੀ ਫਿਰ ਟਾਈਮ ਜ਼ਿਆਦਾ, ਮਤਲਬ ਰਸ਼ ਜ਼ਿਆਦਾ ਹੋ ਜਾਂਦਾ ਸੜਕਾਂ ਤੇ, ਟ੍ਰੈਫਿਕ ਜ਼ਿਆਦਾ, ਤੇ ਫਿਰ ਬੱਸਾਂ ਵੀ ਲੇਟ ਹੁੰਦੀਆਂ ਨੇ। ਤੇ ਹੁਣ ਅਜੇ ਪਹੁੰਚੇ ਆ, ਸਾਡੀ ਬੱਸ ਆਉਣ ਤੇ ਅਜੇ ਪੰਜ ਸੱਤ ਮਿੰਟ ਹੈ। ਬਾਹਰ ਕੁਛ ਵੀ ਨਜ਼ਰ ਨਹੀਂ ਆਉਂਦਾ ਚੰਗੀ ਤਰ੍ਹਾਂ, ਬਾਰਿਸ਼ ਹੋਈ ਜਾ ਰਹੀ ਹੈ। ਘਰ ਦੇ ਨੇੜੇ ਹੁਣ ਪਹੁੰਚਣ ਵਾਲੇ ਆ। ਰਾਤ ਤਾਂ ਬਹੁਤ ਮੋਟੀ ਮੋਟੀ ਬਾਰਿਸ਼ ਹੋਈ ਹੈ, ਪਰ ਹੁਣ ਸਾਰਾ ਦਿਨ ਅੱਜ ਕਿਣ ਮਿਣ ਜਿਹੀ ਹੋਈ ਜਾਂਦੀ ਹੈ। ਛਤਰੀ ਤੋਂ ਬਿਨਾਂ ਵੀ ਨਹੀਂ ਤੁਰਿਆ ਜਾਂਦਾ। ਘਰ ਪਹੁੰਚ ਗਏ ਹਾਂ, ਚਾਹ ਪਾਣੀ ਵੀ ਪੀ ਲਿਆ। ਤੇ ਜਦੋਂ ਗਰਮੀ ਪੈਂਦੀ ਹੈ ਫਿਰ ਆ ਕੇ ਬਣਾਈਦਾ ਰੂਹ ਅਫਜ਼ਾ, ਜਦੋਂ ਪੈਂਦੀ ਆ ਬਾਰਿਸ਼ ਠੰਡਾ ਹੋ ਗਿਆ ਤੇ ਫਿਰ ਚਾਹ ਨੂੰ ਦਿਲ ਕਰਦਾ। ਤੇ ਆਹ ਦੇਖੋ ਜੀ ਕਿੰਨਾ ਸੋਹਣਾ ਹੋ ਰਿਹਾ, ਇਹਦੇ ਕਿਣਮਿਣ ਹੋਈ ਜਾ ਰਹੀ ਹੈ। ਪੇੜ ਪੌਦੇ ਐਂ ਲੱਗਦਾ ਜਿਵੇਂ ਬੜੇ ਖੁਸ਼ ਨੇ, ਨਹਾ ਲਏ ਆ। ਇਹ ਮਨੀ ਪਲਾਂਟ ਇਹ ਮੈਂ ਆਪਣੀ ਇੱਕ ਸਹੇਲੀ ਤੋਂ ਲੈ ਕੇ ਆਈ ਹਾਂ। ਜੋ ਮੇਰੇ ਕੋਲ ਸੀ ਉਹ ਖਰਾਬ ਹੋ ਗਿਆ, ਮੈਥੋਂ ਥੋੜ੍ਹੀ ਗਲਤੀ ਨਾਲ ਦਵਾਈ ਜ਼ਿਆਦਾ ਪੈ ਗਈ ਜਾਂ ਕੁਝ ਵੀ ਗੜਬੜ ਹੋ ਗਈ ਆ, ਤੇ ਉਹ ਜਲ ਗਿਆ ਸੀ ਬਿਲਕੁਲ ਧੁੱਪ ਨਾਲ। ਮੈਂ ਬਹੁਤ ਕੋਸ਼ਿਸ਼ ਕਰੀ ਇਹਨੂੰ ਸੰਭਾਲਣ ਦੀ, ਤੇ ਹੁਣ ਮੈਂ ਆਪਣੀ ਇੱਕ ਸਹੇਲੀ ਤੋਂ ਲੈ ਕੇ ਆਈ ਸੀ ਤੇ ਇਹਨੇ ਗਰੋਥ ਇਹਦੀ ਸ਼ੁਰੂ ਹੋ ਗਈ ਆ, ਪਾਣੀ 'ਚ ਹੀ ਰੱਖਿਆ ਹੋਇਆ। ਹੁਣ ਮੈਂ ਇਹਨੂੰ ਮਿੱਟੀ 'ਚ ਨਹੀਂ ਲਾਉਣਾ, ਮੈਂ ਇਸ ਤਰ੍ਹਾਂ ਪਾਣੀ 'ਚ ਹੀ ਰੱਖਣਾ ਗਾ। ਤੇ ਇਹ ਮੇਰਾ ਲੱਕੀ ਲੱਕੀ ਬੰਬੂ ਆ ਜੋ ਸਭ ਤੋਂ ਪਹਿਲਾਂ ਪੁਰਾਣਾ। ਇਹ ਦੇਖੋ ਛੱਤ ਨਾਲ ਜਾਣ ਲੱਗਿਆ, ਇਹ ਤੁਹਾਨੂੰ ਜ਼ਰਾ ਦਿਖਾਉਣੇ ਆ। ਦੇਖੋ ਛੱਤ ਦੇ ਨਾਲ ਆ ਬਿਲਕੁਲ, ਤੇ ਬਹੁਤ ਸੋਹਣਾ ਗਿਆ ਹੈ। ਤੇ ਇਹਦੇ ਦੋ ਤਿੰਨ ਪੱਤੇ ਪੀਲੇ ਹੋ ਗਏ ਇਹਦੇ, ਜੋ ਮੈਂ ਹੁਣ ਇਹਨਾਂ ਨੂੰ ਛੁੱਟੀ ਵਾਲੇ ਦਿਨ ਇਹਨਾਂ ਦਾ ਕੱਟ ਦਿਆਂਗੇ ਇੱਥੋਂ ਉੱਪਰ। ਇਹ ਸੁੱਕ ਵੀ ਰਹੇ ਲੱਗਦਾ, ਕੱਟ ਦਿਆਂਗੇ। ਤੇ ਬਾਕੀ ਇਹ ਬਹੁਤ ਸੋਹਣਾ ਚੱਲ ਰਿਹਾ। ਇਹ ਮੇਰਾ ਸ਼ੌਂਕ ਆ ਤੇ ਮੈਂ ਇਹਨਾਂ ਨੂੰ ਬੱਚਿਆਂ ਦੀ ਤਰ੍ਹਾਂ ਹੀ ਪਾਲਦੀ।
ਤੇ ਮੈਂ ਇਹਨਾਂ ਨੂੰ ਜ਼ਰੂਰ ਸਵੇਰੇ ਸ਼ਾਮ ਆ ਕੇ ਦੇਖਣਾ। ਇਹ ਜਗ੍ਹਾ ਵੀ ਮੈਂ ਬਹੁਤ ਰੱਖੇ ਹੋਏ ਸੀ ਸੰਭਾਲ ਕੇ, ਬਹੁਤ ਸੋਹਣੇ ਹੋਏ ਹੋਏ ਸੀ, ਬਹੁਤ ਪਾਲੇ ਹੋਏ ਸੀ। ਤੇ ਇਹ ਮੇਰੇ ਇਹ ਮੇਰੀਆਂ ਕਿਤਾਬਾਂ ਜੋ ਮੈਂ ਲਾਇਬ੍ਰੇਰੀ ਤੋਂ ਲੈ ਕੇ ਆਉਂਦੀ ਹਾਂ, ਮੇਰਾ ਸ਼ੌਂਕ ਹੈ, ਰੂਹ ਦੀ ਖੁਰਾਕ ਸਮਝ ਲਓ, ਚਾਹੇ ਚਾਹੇ ਬਸ ਥੋੜ੍ਹੀ ਮੈਡੀਟੇਸ਼ਨ। ਇਹ ਅਖਬਾਰ ਰੱਖੇ ਨੇ ਸਾਰੇ ਇਕੱਠੇ ਕਰਕੇ, ਸਾਰਿਆਂ ਨੂੰ ਉਲਟ ਪੁਲਟ ਕਰਾਂਗੇ, ਫਿਰ ਇਹਨਾਂ ਨੂੰ ਸਾਰਿਆਂ ਨੂੰ ਸੁੱਟਾਂਗੇ ਬਾਹਰ। ਤੇ ਇਹ ਸਾਰੇ ਮੈਗਜ਼ੀਨ ਇਹ ਸਾਰੇ ਪੜ੍ਹ ਲਏ ਨੇ, ਪੰਜ ਸੱਤ ਇਕੱਠੇ ਲਿਆਈ ਦੇ ਆ, ਦੋ ਹਫ਼ਤਿਆਂ ਲਈ ਉਹ ਦਿੰਦੇ ਆ। ਕਈ ਵਾਰੀ ਲੇਟ ਵੀ ਹੋ ਜਾਈਦਾ, ਕੋਈ ਪ੍ਰੋਬਲਮ ਨਹੀਂ। ਤੇ ਦੋ ਮੇਰੇ ਬਾਕੀ ਰਹਿੰਦੇ ਨੇ ਜੋ ਮੈਂ ਅਜੇ ਪੜ੍ਹਨੇ ਆ। ਕੰਮ ਤੋਂ ਆ ਕੇ ਸਾਰਾ ਕੰਮ ਖਤਮ ਕਰਕੇ ਸੌਣ ਤੋਂ ਪਹਿਲਾਂ ਤੇ ਥੋੜ੍ਹੀ ਦੇਰ ਬੈਠ ਜਾਈਦਾ ਤੇ ਹੁਣ ਪੜ੍ਹ ਲਈਦੇ ਨੇ, ਕਿਉਂਕਿ ਇੰਡੀਆ ਬੜਾ ਸ਼ੌਂਕ ਸੀ, ਖਰੀਦ ਕੇ ਲਿਆਈਦੇ ਸੀ। ਹੁਣ ਇੱਥੇ ਲਾਇਬ੍ਰੇਰੀ ਕਾਫੀ ਪਏ ਹੁੰਦੇ ਨੇ ਤੇ ਫਰੀ ਆ, ਲੈ ਆਈਦੇ ਆ, ਪੜ੍ਹ ਲਈਦੇ ਆ, ਵਾਪਸ ਕਰ ਆਈਦੇ ਆ ਤੇ ਚੰਗਾ ਲੱਗਦਾ, ਕੋਈ ਸਟਰੈਸਾਂ ਨਹੀਂ ਆਉਂਦੀਆਂ ਨੇੜੇ। ਚਾਹੇ ਜਿੰਨੀਆਂ ਮਰਜ਼ੀ ਲਾਈਫ 'ਚ ਸਟਰੈਸਾਂ ਸਭ ਦੀ ਰਹਿੰਦੀਆਂ, ਮੈਂ ਵੀ ਉਹਨਾਂ ਤੋਂ ਵੱਖਰੀ ਨਹੀਂ, ਪਰ ਆਪਣੇ ਆਪ ਨੂੰ ਪੂਰਾ ਬਿਜੀ ਰੱਖੋ। ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ ਤੇ ਨਾ ਹੀ ਜ਼ਿਆਦਾ ਤੇਜ਼ ਆ ਤੇ ਨਾ ਹੀ ਬੰਦ ਹੋ ਰਹੀ ਆ, ਕਿ ਬਿਨਾਂ ਛਤਰੀ ਚੱਲ ਵੀ ਨਹੀਂ ਸਕਦੇ। ਇੰਨਾ ਵੀ ਸੋਚੋ ਕਿ ਚਲੋ ਬਰੀਕ ਆ, ਪਰ ਹੈ ਜ਼ਿਆਦਾ। ਘਰ ਬੈਠੋ ਤਾਂ ਆਵਾਜ਼ ਜ਼ਿਆਦਾ ਆਉਂਦੀ ਆ। ਤੇ ਹੁਣ ਅਸੀਂ ਇੱਥੇ ਜਿੱਥੇ ਰਹਿੰਦੇ ਆ ਵੈਟ ਰੌਕ, ਛੋਟਾ ਜਿਹਾ ਪਿੰਡ ਸਮਝ ਲਓ, ਤੇ ਥੋੜ੍ਹਾ ਜਿਹਾ ਚੱਕਰ ਕੱਟ ਕੇ ਆਉਂਦੇ ਆ ਛੋਟਾ ਜਿਹਾ। ਤੇ ਬੜਾ ਸੋਹਣਾ ਮੌਸਮ ਹੋ ਰਿਹਾ। ਕੱਲ੍ਹ ਦੇ ਰਾਤ ਦੀ ਬਾਰਿਸ਼ ਹੋ ਰਹੀ ਆ, ਦੱਸਿਆ ਕਿ ਦੋ ਤਿੰਨ ਦਿਨ ਇਸ ਤਰ੍ਹਾਂ ਹੀ ਰਹੇਗਾ, ਪਰ ਵੈਦਰ ਦਾ ਇੱਥੇ ਕੋਈ ਪਤਾ ਨਹੀਂ ਕਦੋਂ ਧੁੱਪ ਨਿਕਲ ਆਉਣੀ ਆ, ਫਿਰ ਇੱਕਦਮ ਗਰਮੀ। ਆਹ ਢਲਾਣ ਸਾਡੀ ਘੁੰਮਣ ਵਾਸਤੇ ਬਹੁਤ ਵਧੀਆ ਰੋਡ ਆ। ਕਦੇ ਕਦੇ ਸਾਨੂੰ ਬੜਾ ਨਸ਼ਾ ਚੜ੍ਹਦਾ ਕਿ ਅੱਜ ਅਸੀਂ ਘੁੰਮ ਕੇ ਆਉਣਾ, ਫਿਰ ਅਸੀਂ ਜਿਉਂ ਘਰੋਂ ਚੱਲਦੇ ਆ ਦੌੜੇ ਆਉਂਦੇ ਆ, ਕਿਉਂਕਿ ਢਲਾਣ ਆ ਸਾਰੀ ਲਾਸਟ ਤੱਕ ਰੋਡ ਦੇ, ਹਾਂ ਤੀਹ ਤੀਹ ਵੈਨਿਊ ਤੱਕ। ਪਰ ਜਦੋਂ ਅਸੀਂ ਵਾਪਸ ਜਾਂਦੇ ਆ ਫਿਰ ਲੱਗਦਾ ਕਿ ਹੁਣ ਘਰ ਕਦੋਂ ਨਜ਼ਰ ਆਏਗਾ, ਕਿਉਂਕਿ ਚੜ੍ਹਾਈ ਆ ਜਾਂਦੀ ਆ। ਤੇ ਅਸੀਂ ਫਿਰ ਅਸੀਂ ਰੋਡ ਬਦਲ ਦਿੰਨੇ ਆ ਕਿ ਹੁਣ ਅੱਜ ਅਸੀਂ ਇੱਧਰ ਜਾਵਾਂਗੇ ਦੂਜੇ ਪਾਸੇ ਨੂੰ। ਤੇ ਇਹ ਸਾਡੀ ਰੁਟੀਨ ਆ ਘੁੰਮਣ ਦੀ। ਇੱਕ ਦਿਨ ਪੂਰਾ ਜ਼ੋਰ ਲਾ ਦਿੰਨੇ ਆ ਤੇ ਦੂਜੇ ਦਿਨ ਨੂੰ ਅਸੀਂ ਫੇਰ ਨਵੀਂ ਰੋਡ ਤੇ ਚੱਲਦੇ ਆ ਕਿ ਜਿੱਧਰ ਆਰਾਮ ਨਾਲ ਨਵੇਂ ਰਸਤੇ ਲੱਭਦੇ ਰਹਿਣੇ ਆ। ਡੌਗ ਵੀ ਘੁੰਮਣ ਜਾ ਰਿਹਾ, ਦੇਖੋ ਜਾਕਟ ਪਾਈ ਹੋਈ ਆ ਡੌਗ ਨੇ ਵੀ।
ਬਹੁਤ ਸੋਹਣੇ ਮਿਲਦੇ ਆ ਕੱਪੜੇ ਇਹਨਾਂ ਦੇ ਵੀ। ਇਹ ਜਾ ਰਿਹਾ ਜਾਕਟ ਪਾ ਕੇ। ਬਾਰਿਸ਼ ਕਰਕੇ ਨਾ ਕਿੰਨਾ ਧੁੰਦਲਾ ਜਿਹਾ ਨਜ਼ਰ ਆਉਂਦਾ ਬਾਹਰ। ਗੱਡੀ ਦੀਆਂ ਲਾਈਟਾਂ ਤੋਂ ਗੱਡੀ ਨਾ ਪੂਰੀ ਸਾਫ਼ ਨਜ਼ਰ ਆਉਂਦੀ ਆ। ਕੱਲ ਧੁੰਦ ਵੀ ਬਹੁਤ ਪਈ ਸੀਗੀ। ਇਹ ਤਾਂ ਇੰਡੀਆ ਹੀ ਬਣ ਜਾਂਦਾ, ਇੰਡੀਆ ਖੇਤਾਂ 'ਚ ਧੁੰਦ ਪੈਂਦੀ, ਕਹਿੰਦੇ ਧੁੰਦ ਪਈ ਆ। ਤੇ ਕੱਲ ਜਦੋਂ ਬੱਸ 'ਚ ਮੈਂ ਕੰਮ ਤੇ ਜਾ ਰਹੀ ਸੀ ਤੇ ਮੈਂ ਕਿਹਾ ਜਮਾਂ ਬਿਲਕੁਲ ਇੰਡੀਆ ਬਣਿਆ ਪਿਆ। ਬਾਹਰ ਦੇਖੋ ਤਾਂ ਖੇਤ ਕੁਛ ਵੀ ਨਜ਼ਰ ਨਹੀਂ ਆ ਰਿਹਾ ਸੀ। ਦੇਖੋ, ਰਸਤੇ ਦੀ ਵੀ ਆਪਦੀ ਖੂਬਸੂਰਤੀ ਹੈ, ਦੋਨਾਂ ਪਾਸੇ ਪੇੜ, ਹਰਿਆਲੀ, ਬਾਰਿਸ਼ ਨਾਲ ਧੋਤੇ ਜਾਂਦੇ ਆ। ਥੋੜੀ ਬਹੁਤੀ ਜੇ ਕੋਈ ਮਾੜੀ ਮੋਟੀ ਧੂੜ ਮਿੱਟੀ ਪੈਂਦੀ ਵੀ ਹੈ ਨਾ ਗੱਡੀਆਂ ਦੇ ਨਾਲ ਜਾਂ ਵੈਸੇ ਵੀ ਥੋੜਾ ਬਹੁਤਾ, ਤੇ ਪਰ ਉਹ ਉਦੋਂ ਨੂੰ ਬਾਰਿਸ਼ ਹੋ ਜਾਂਦੀ ਹੈ। ਤਾਂ ਹੀ ਤਾਂ ਪੇੜ ਪੌਦੇ ਪੂਰੇ ਵਧੀਆ ਰਹਿੰਦੇ ਨੇ, ਨਮੀ ਇਹਨਾਂ ਨੂੰ ਮਿਲਦੀ ਰਹਿੰਦੀ ਆ। ਤੇ ਜਿਹੜੇ ਕੋਈ ਛੋਟੇ ਬੂਟੇ ਆ ਉਹਨਾਂ ਨੂੰ ਇਹ ਆਪਦੇ ਵੱਲੋਂ ਪਾਣੀ, ਦਵਾਈ ਸਭ ਬੈਗ ਜੇ ਬਣਾ ਬਣਾ ਕੇ ਨਾਲ ਲਾਏ ਹੁੰਦੇ ਆ, ਉਹਨਾਂ ਨੂੰ ਖੁਰਾਕ ਮਿਲਦੀ ਰਹਿੰਦੀ ਆ ਤੇ ਪਲਦੇ ਰਹਿੰਦੇ ਆ। ਪੱਤਾ ਪੱਤਾ ਸੰਭਾਲ ਕੇ ਰੱਖਿਆ। ਇਹ ਗੱਲ ਵਧੀਆ ਕਿ ਕੁਦਰਤ ਨਾਲ ਇਹ ਛੇੜਛਾੜ ਨਹੀਂ ਕਰਦੇ। ਜਿੱਥੇ ਵੀ ਕੋਈ ਮਤਲਬ ਦਰਖਤ ਹੈ ਉਵੇਂ ਹੀ ਆ। ਗੈਸ ਸਟੇਸ਼ਨ ਆ ਗਿਆ। ਸਾਰਿਆਂ ਦਾ ਰੇਟ ਅਲੱਗ-ਅਲੱਗ ਹੁੰਦਾ ਹੈ ਨਾ, ਕਿਸੇ ਤੇ ਕੋਈ ਸੈਂਟ ਵੱਧ ਘੱਟ, ਇੰਨਾ ਕੀ ਫਰਕ ਪੈਂਦਾ ਗੈਸ ਦਾ। ਹੁਣ ਜਿਹੜੇ ਇੱਧਰਲੇ ਪਾਸੇ ਘਰ ਆ ਨਾ, ਤੇ ਇਹਨਾਂ ਦੇ ਨਾਲ ਹੀ ਇਹ ਪਾਣੀ ਨਜ਼ਰ ਆ ਰਿਹਾ, ਕਿਨਾਰੇ ਤੇ ਹੈ ਬਿਲਕੁਲ। ਕਿੰਨਾ ਵਧੀਆ ਵਿਊ ਹੈ ਇਹਨਾਂ ਲਈ। ਇਸ ਏਰੀਏ ਦਾ ਨਾਂ ਹੈ ਕ੍ਰੈਸੈਂਟ, ਕ੍ਰੈਸੈਂਟ ਬੀਚ ਨਾਲ ਹੀ ਹੈ। ਬੀਚ ਦਾ ਨਾਂ ਹੈ ਕ੍ਰੈਸੈਂਟ ਬੀਚ, ਇਸ ਏਰੀਏ ਦਾ ਨਾਂ ਹੈ ਕ੍ਰੈਸੈਂਟ। ਇਹ ਸਾਰਾ ਏਰੀਆ ਹੀ ਹੈ ਇਸ ਨਾਂ ਤੇ। ਕਿੰਨਾ ਕੁਝ ਆਲੇ ਦੁਆਲੇ ਹੈ ਨਾ, ਕਿੰਨਾ ਘਰ ਦੇ ਆਲੇ ਦੁਆਲੇ ਹੀ ਆ, ਬਹੁਤਾ ਦੂਰ ਵੀ ਨਹੀਂ ਜਾਣਾ ਪੈਂਦਾ। ਆ ਲਓ ਜੀ, ਪਹੁੰਚ ਗਏ ਘਰ ਦੇ ਨੇੜੇ ਬਿਲਕੁਲ ਬੀਚ। ਕ੍ਰੈਸੈਂਟ ਇਹਦਾ ਨਾਂ ਹੈ। ਤੇ ਪਿਛਲੀ ਵਾਰ ਜਦੋਂ ਅਸੀਂ ਆਏ ਸੀ ਤੇ ਦਿਨ ਉਸ ਦਿਨ ਧੁੱਪ ਸੀ ਤੇ ਕਾਫੀ ਲੋਕ ਇੱਥੇ ਪਾਰਟੀਆਂ ਕਰ ਰਹੇ ਸੀ, ਬੱਚਿਆਂ ਨਾਲ ਘੁੰਮ ਰਹੇ ਸੀ। ਪਰ ਅੱਜ ਬਾਰਿਸ਼ ਦਾ ਦਿਨ ਆ, ਪਰ ਹੈ ਇੱਕ ਦੋ ਫੈਮਲੀਆਂ, ਗੱਡੀਆਂ ਖੜੀਆਂ ਨੇ, ਕੁਝ ਲੋਕ ਆਏ ਹੋਏ ਆ, ਪਰ ਬਹੁਤ ਘੱਟ। ਤੇ ਉਸ ਦਿਨ ਬੜਾ ਮੇਲਾ ਹੀ ਲੱਗਿਆ ਹੋਇਆ ਸੀ। ਸ਼ਾਮ ਦੇ ਟਾਈਮ ਆਉਂਦੇ ਆ, ਜਿਵੇਂ ਗਰਮੀ ਦਾ ਦਿਨ ਹੋਵੇ ਜਾਂ ਧੁੱਪ ਹੋਵੇ। ਤੇ ਆਹ ਜੋ ਸਾਹਮਣੇ ਨਜ਼ਰ ਆ ਰਿਹਾ ਲੱਕੜ ਦੀਆਂ ਜੋ ਸਾਹਮਣੇ ਨਜ਼ਰ ਆ ਰਿਹਾ ਪੋਲ ਜੇ ਬਣਾਇਆ ਹੋਇਆ, ਇਹਦੇ ਅੰਦਰ ਡੌਗ ਦਾ ਹੈ, ਡੌਗ ਨਹਾ ਰਹੇ ਸੀ। ਇੰਨੀ ਜਗ੍ਹਾ 'ਚ ਡੌਗ ਨਹਾਉਣ ਨੂੰ ਬਣਾਈ ਹੋਈ ਹੈ ਇਹਨਾਂ ਨੇ ਜਗ੍ਹਾ, ਕਿਉਂਕਿ ਪਿਛਲੀ ਵਾਰ ਅਸੀਂ ਦੇਖਿਆ ਸੀ ਇੰਨੀ ਜਗ੍ਹਾ ਤੇ ਡੌਗ ਘੁੰਮ ਰਿਹਾ ਸੀਗਾ ਤੇ ਉਹ ਮਤਲਬ ਨਹਾ ਰਿਹਾ ਸੀ ਤੇ ਖੇਡ ਰਿਹਾ ਸੀ ਪਾਣੀ 'ਚ। ਬਾਕੀ ਸਾਰੇ ਇਦਾਂ ਘੁੰਮਦੇ ਰਹਿੰਦੇ ਆ। ਚਾਰ ਚੁਫੇਰੇ ਪਾਣੀ ਆ ਬਸ ਵੈਨਕੂਵਰ ਦੇ। ਪਿਛਲੇ ਹਫਤੇ ਜਦ ਮੈਂ ਉੱਧਰ ਗਈ ਸੀ ਤਾਂ ਉਦੋਂ ਵੀ ਮੈਂ ਦੇਖਿਆ ਸਮੁੰਦਰ ਚਾਰ ਚੁਫੇਰੇ। ਇਹ ਰਸਤਾ ਬਣਾਇਆ ਚੱਲਣ ਨੂੰ ਆਲੇ ਦੁਆਲੇ, ਨਹੀਂ ਤਾਂ ਹੁਣ ਜੇ ਇੱਧਰ ਉੱਧਰ ਜਾਂਦੇ ਆ ਤਾਂ ਦੇਖੋ ਇਹ ਮਿੱਟੀ ਆ, ਗਿੱਲੀ ਹੋ ਗਈ ਆ ਪਾਣੀ ਨਾਲ, ਬਾਰਿਸ਼ ਨਾਲ। ਤੇ ਮੈਂ ਮਤਲਬ ਮੈਂ ਹੁਣ ਇਸੇ ਤੇ ਚੱਲ ਰਹੀ ਹਾਂ, ਕਿਉਂਕਿ ਮਿੱਟੀ ਹੈ ਤਾਂ ਬੜਾ ਸੋਹਣਾ ਬਣਾਇਆ ਹੋਇਆ ਹੈ ਪੂਰਾ, ਪੈਰ ਨਹੀਂ ਗੰਦੇ ਹੁੰਦੇ, ਕਿਉਂਕਿ ਕੁਝ ਬਜਰੀ ਪਾਈ ਹੋਈ ਆ ਤਾਂ ਜੋ ਕਿ ਕੋਈ ਤਿਲਕਣ ਨਾ ਹੋਵੇ। ਦੇਖੋ ਥੋੜ੍ਹੀਆਂ ਗੱਡੀਆਂ ਖੜੀਆਂ ਨੇ, ਕੁਝ ਲੋਕ ਆ ਰਹੇ ਆ ਤੇ ਤੁਹਾਨੂੰ ਦਿਖਾਉਣਾ ਆ। ਤੇ ਅੱਜ ਬਾਰਿਸ਼ ਕਰਕੇ ਪੂਰਾ ਧੁੰਦਲਾ ਨਜ਼ਰ ਆ ਰਿਹਾ, ਮੌਸਮ ਪੂਰਾ ਬਣਿਆ ਹੋਇਆ। ਕੁਝ ਗੱਡੀਆਂ ਆਈਆਂ ਹੋਈਆਂ, ਟ੍ਰੇਨ ਆ ਰਹੀ ਆ, ਟ੍ਰੇਨ ਦੀ ਵੀ ਆਵਾਜ਼ ਆ ਰਹੀ ਆ, ਟ੍ਰੇਨ ਦੀ ਆਵਾਜ਼ ਆ ਰਹੀ ਹੈ, ਨੇੜੇ ਹੀ ਆ, ਲੈ ਲੰਘਦੀ ਹੈ ਜੋ ਨੇੜੇ ਹੀ ਲੈਣ। ਇਹ ਕਲੱਬ, ਛੋਟੀ ਜਿਹੀ ਕਲੱਬ ਬਣਾਈ ਹੋਈ ਹੈ ਨੇੜੇ ਹੀ।
ਗਰਮੀ ਦੇ ਵਿੱਚ ਤਾਂ ਬੜਾ ਹੀ ਵਧੀਆ, ਪੂਰੀ ਰੌਣਕ ਲੱਗੀ ਹੁੰਦੀ ਹੈ ਸ਼ਾਮ ਦੇ ਟਾਈਮ, ਜਦੋਂ ਮਰਜ਼ੀ ਆਓ, ਲੇਟ ਨਾਈਟ ਤੱਕ ਵੀ। ਖਾਣਾ ਪੀਣਾ ਸਭ ਇੱਥੇ ਬਣਾਉਂਦੇ, ਖਾਂਦੇ ਤੇ ਆਪਣੀਆਂ ਛੁੱਟੀਆਂ ਮਾਣਦੇ। ਅਸੀਂ ਬਹੁਤ ਜਲਦੀ ਵਾਪਸ ਆ ਗਏ ਹਾਂ ਦਸ ਪੰਦਰਾਂ ਮਿੰਟਾਂ 'ਚ, ਪਰ ਇੰਨੇ 'ਚ ਕਿੰਨਾ ਟਾਈਮ ਦਾ ਫਰਕ ਪੈ ਗਿਆ। ਧੁੰਦ ਧੁੰਦ ਮਤਲਬ ਧੁੰਦ ਦੀ ਤਰ੍ਹਾਂ ਹੋ ਗਿਆ ਪੂਰਾ, ਕੁਛ ਨਜ਼ਰ ਨਹੀਂ ਆ ਰਿਹਾ ਕੁਛ। ਵੈਸੇ ਵੀ ਟਾਈਮ ਦਾ ਫਰਕ ਪੈ ਗਿਆ ਪਹਿਲਾਂ ਨਾਲੋਂ, ਤੇ ਬਾਰਿਸ਼ ਕਰਕੇ ਤਾਂ ਦਿਨ ਅੱਜ ਦਾ ਛਿਪ ਗਿਆ। ਬਾਕੀ ਪਰਮਾਤਮਾ ਦੇ ਰੰਗ ਨੇ, ਇਹ ਨਹੀਂ ਪਤਾ ਕੱਲ ਨੂੰ ਧੁੱਪ ਨਿਕਲੀ ਹੋਵੇ ਤੇ ਪਰਸੋਂ ਨੂੰ ਫਿਰ ਬਾਰਿਸ਼ ਹੋਵੇ। ਇੱਕ ਦਿਨ ਬਾਰਿਸ਼, ਇੱਕ ਦਿਨ ਧੁੱਪ। ਇਹ ਤਾਂ ਮੌਸਮ ਮੌਸਮ ਮਿੰਟ ਮਿੰਟ ਤੇ ਬਦਲਦਾ, ਰੱਬ ਦੇ ਰੰਗ ਨਿਆਰੇ। ਹਾਂਜੀ, ਹੁਣ ਆਪਾਂ ਸਾਰਾ ਕੰਮ ਖਤਮ ਕਰ ਲਿਆ ਤੇ ਹੁਣ ਸੌਣ ਦੀ ਤਿਆਰੀ। ਅੱਜ ਦਾ ਇੰਨਾ ਹੀ ਬਲੌਗ, ਤੇ ਹੁਣ ਇਸ ਵੀਡੀਓ the and ਕਰਦੇ ਹਾਂ ਤੇ ਸਾਰਿਆਂ ਨੂੰ ਗੁੱਡ ਨਾਈਟ। ਰਾਤ ਦੇ ਸਾਢੇ ਨੌ ਹੋ ਰਹੇ ਨੇ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਸ਼ੇਅਰ ਕਰਨਾ, ਆਪਣੇ ਕਮੈਂਟ ਕਰਨਾ, ਆਪਣੇ ਰਾਏ ਦੇਣਾ। Thank you ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।